ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਮਹਾਰਾਜ ਦੀ ਕਿਰਪਾ ਨਾਲ ਨੰਦੇੜ ਸਾਹਿਬ ਇਸ ਵਾਰ 10 ਦਿਨ ਲਗਭਗ ਆਪਾਂ ਨੇ ਇੱਥੇ ਗੁਜ਼ਾਰੇ ਨੇ। ਬਹੁਤ ਮਹਾਰਾਜ ਨੇ ਕਿਰਪਾ ਕੀਤੀ ਹੈਗੀ। ਜਦੋਂ ਆਉਣਾ ਸੀਗਾ, ਸਾਰੇ ਜਾਣੇ ਕਹਿੰਦੇ ਸੀ ਕਿ ਤੁਸੀਂ ਇੰਨੇ ਦਿਨਾਂ ਲਈ ਚੱਲੇ ਹੋਗੇ, ਤੇ ਪਰ ਇੱਥੇ ਆ ਕੇ ਪਤਾ ਹੀ ਨਹੀਂ ਲੱਗਿਆ ਕਿ ਸਮਾਂ ਕਿਵੇਂ ਬਤੀਤ ਹੋ ਗਿਆ, 10 ਦਿਨ ਕਿਵੇਂ ਲੰਘ ਗਏ। ਹੁਣ ਕੱਲ੍ਹ ਨੂੰ ਇੱਥੋਂ ਵਾਪਸੀ ਹੈਗੀ ਤੇ ਮਤਲਬ ਵੀ ਘਰਦਿਆਂ ਨੇ ਵੀਡੀਓ ਦੇਖ ਕੇ ਕਹਿਣਾ ਗਾ ਕਿ ਉੱਥੇ ਹੀ ਰਹਿ ਲਓ ਜੇ ਨਹੀਂ ਜੀਅ ਲੱਗਦਾ ਤਾਂ। ਪਰ ਮਤਲਬ ਇਹ ਚੀਜ਼ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿੰਨੇ ਵਾਰ ਵੀ ਇੱਥੋਂ ਆਉਣੇ ਆ, ਇੱਥੇ ਜਿਹੜਾ ਪਿਆਰ ਸਤਿਕਾਰ ਮਿਲਦਾ, ਇੱਕ ਤਾਂ ਉਹ ਚੀਜ਼ ਇੱਥੋਂ ਜਾਣ ਲੱਗਿਆ ਮਨ ਨੂੰ ਭਾਵੁਕ ਕਰਦੀ ਆ, ਤੇ ਇੱਕ ਜਿਹੜੀ ਇੱਥੇ ਮਹਾਰਾਜ ਦੀ ਜਿਹੜੀ ਕਿਰਪਾ ਆ, ਗੁਰੂ ਸਾਹਿਬ ਦੇ ਬਹੁਤ ਜ਼ਿਆਦਾ ਇੱਥੇ ਮਤਲਬ ਨੇੜੇ ਹੋ ਕੇ ਜਿਹੜੀਆਂ ਅਰਦਾਸਾਂ ਉਹ ਵੀ ਸੁਣਦੇ ਨੇ, ਤੇ ਜਿਹੜਾ ਸਿਮਰਨ ਕਰਨ ਦਾ, ਭਗਤੀ ਕਰਨ ਦਾ ਜਿਹੜਾ ਸਕੂਨ ਉਰੇ ਆ ਕੇ ਮਿਲਦਾ ਆ, ਉਹ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਕੋਈ ਵੀਡੀਓ ਵੀ ਮੈਂ ਇਸ ਕਰਕੇ ਇੱਥੇ ਆ ਕੇ ਕਦੇ ਵੀ ਡਿਟੇਲ ਦੇ ਵਿੱਚ ਨਹੀਂ ਬਣਾਉਂਦੀ ਹੁੰਦੀ, ਕਿਉਂਕਿ ਮੈਨੂੰ ਹੁੰਦਾ ਕਿ ਇੰਨੀ ਦੂਰ ਆਏ ਆ, ਲਗਭਗ 2000 ਕਿਲੋਮੀਟਰ ਆਪਾਂ ਆਏ ਆ। ਪੰਜਾਬ ਬਹੁਤ ਠੰਡ ਪੈ ਰਹੀ ਹੈਗੀ ਤੇ ਉਰੇ ਵੈਦਰ ਬਹੁਤ ਸੋਹਣਾ, ਉਰੇ ਪੱਖੇ ਚੱਲਦੇ ਨੇ। ਵੀ ਜੇ ਇੰਨੀ ਦੂਰ ਆਏ ਆ ਤਾਂ ਲਾਹਾ ਲਿਆ ਜਾਵੇ, ਕਿਉਂਕਿ ਮਹਾਰਾਜ ਨੇ ਹੁਣ ਭੇਜਿਆ ਆ, ਉਦੋਂ ਬਾਅਦ ਚ ਪਤਾ ਨਹੀਂ ਕਦੋਂ ਦਰਸ਼ਨ ਹੋਣੇ ਆ। ਪਰ ਮੈਨੂੰ ਨੰਦੇੜ ਸਾਹਿਬ ਵੀ ਸਾਰੇ ਹੱਸਣ ਲੱਗ ਜਾਂਦੇ ਨੇ, ਕਹਿੰਦੇ ਤੁਸੀਂ ਨਾ ਐਵੇਂ ਕਿਹਾ ਕਰੋ, ਤੁਸੀਂ ਆ ਜਾਣਾ। ਮੈਂ ਕਿਹਾ ਵੀ ਚਲੋ ਮਹਾਰਾਜ ਲਿਆਉਂਦੇ ਰਹਿਣ। ਮੈਨੂੰ ਹੁਣ ਇਹ ਲੱਗਦਾ ਵਾ ਕਿ ਜੇ ਮੈਂ ਨਾ ਆਉਂਦੀ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਮਤਲਬ ਵੀ ਐਡੀ ਕੀਮਤੀ ਚੀਜ਼ ਮਿਸ ਕਰ ਦੇਣੀ ਸੀਗੀ। ਮੈਂ ਪਹਿਲੀ ਵਾਰ ਜਦੋਂ ਆਈ ਸੀਗੀ, ਉਦੋਂ ਮੈਂ ਸਿਰਫ ਇਹ ਸੋਚ ਕੇ ਆਈ ਸੀਗੀ ਕਿ ਪੰਜਾਂ ਤਖਤਾਂ ਦੇ ਦਰਸ਼ਨ ਇੱਕ ਸਿੱਖ ਦੇ ਲਈ ਕਰਨੇ ਜ਼ਰੂਰੀ ਹੈਗੇ, ਕਿ ਪੰਜ ਪਿਆਰੇ ਕੀ ਉਹਨਾਂ ਨੂੰ ਹੁਕਮ ਕਰਦੇ ਨੇ। ਪਰ ਜਦੋਂ ਇੱਥੇ ਆ ਕੇ ਜਿਹੜਾ ਸਕੂਨ ਮਿਲਿਆ ਤਾਂ ਵਾਰ-ਵਾਰ ਆਉਣ ਨੂੰ ਇੱਥੇ ਦਿਲ ਕਰਦਾ ਆ। ਤੇ ਇਸ ਵਾਰ ਮੈਂ ਤੇ ਮੰਮੀ ਆਏ ਸੀਗੇ, ਜੇ ਡੈਡੀ ਵੀ ਨਾਲ ਆਉਂਦੇ ਫਿਰ ਹੋਰ ਵਧੀਆ ਹੋਣਾ ਸੀਗਾ, ਪਰ ਡੈਡੀ ਜੀ ਨਹੀਂ ਆ ਸਕੇ ਹੈਗੇ, ਕਿਉਂਕਿ ਘਰੇ ਵੀ ਕੰਮਕਾਜ ਸੀਗੇ, ਜ਼ਿਆਦਾ ਦਿਨ ਅਸੀਂ ਰਹਿਣਾ ਸੀਗਾ ਤੇ ਉਸ ਕਰਕੇ ਉਹ ਨਹੀਂ ਆ ਸਕੇ। ਤੇ ਜਿਹੜੀ ਅੱਜ ਵਾਲੀ ਵੀਡੀਓ ਆ, ਤੇ ਵੈਸੇ ਬਹੁਤੀ ਸੰਗਤ ਬਾਬਾ ਕੁਲਵੰਤ ਸਿੰਘ ਜੀ ਨੂੰ ਜਾਣਦੀ ਹੋਏਗੀ, ਜਿਹੜੇ ਹਜ਼ੂਰ ਸਾਹਿਬ ਜਥੇਦਾਰ ਸਾਹਿਬ ਨੇ, ਉਹਨਾਂ ਦਾ ਪੰਥ ਦੇ ਵਿੱਚ ਬਹੁਤ ਜ਼ਿਆਦਾ ਸਤਿਕਾਰ ਆ। ਪੰਥ ਦੇ ਵਿੱਚ ਜਿਹੜੀਆਂ ਮਤਲਬ ਬਹੁਤ ਜ਼ਿਆਦਾ ਪਿਆਰੀਆਂ ਹਸਤੀਆਂ, ਪਿਆਰੀਆਂ ਸ਼ਖਸੀਅਤਾਂ ਨੇ, ਉਹਨਾਂ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਆ। ਤੇ ਬਾਬਾ ਕੁਲਵੰਤ ਸਿੰਘ ਜੀ ਨੂੰ 24 ਸਾਲ ਸੇਵਾ ਕਰਦਿਆਂ ਨੂੰ, ਤਖਤ ਸਾਹਿਬ ਦੇ ਅੰਦਰ ਜਿਹੜੀ ਸੇਵਾ ਕਰਦਿਆਂ ਨੂੰ ਪੂਰੇ ਹੋ ਗਏ ਨੇ ਤੇ 25ਵਾਂ ਸਾਲ ਸ਼ੁਰੂ ਹੋ ਗਿਆ। ਤੇ ਬਾਬਾ ਜੀ ਦੀ ਜਿਹੜੀ ਸੇਵਾ ਆ ਬਹੁਤ ਕਠਿਨ ਆ। ਉਹ ਟਾਈਮ ਦੇ ਪਾਬੰਦ ਰਹਿ ਕੇ ਤਖਤ ਸਾਹਿਬ, ਜੇ ਮੈਂ ਗਲਤ ਨਹੀਂ ਹੈਗੀ ਤਾਂ 8 ਵਾਰ ਦਿਨ ਦੇ ਵਿੱਚ ਤਖਤ ਸਾਹਿਬ ਜਾਂਦੇ ਨੇ, ਤਾਂ ਬਹੁਤ ਮਤਲਬ ਵੱਡੀ ਉਹਨਾਂ ਦੀ ਸੇਵਾ ਆ। ਮਹਾਰਾਜ ਦੇ ਘਰ ਦੀ ਸੇਵਾ ਕਿਸੇ ਕਰਮ ਭਾਗਾਂ ਵਾਲੇ ਨੂੰ ਪ੍ਰਾਪਤ ਹੁੰਦੀ ਹੈਗੀ। ਤੇ ਬਹੁਤ ਜ਼ਿਆਦਾ ਮਤਲਬ ਜਿਹੜੀ ਨੰਦੇੜ ਦੀ ਸੰਗਤ ਹੈਗੀ, ਬਾਬਾ ਜੀ ਨੂੰ ਬੜਾ ਪਿਆਰ ਕਰਦੀ ਆ। ਪੰਜਾਬ ਦੀ ਵੀ ਜਿਹੜੀ ਸੰਗਤ ਆਉਂਦੀ, ਬਹੁਤ ਉਹਨਾਂ ਦਾ ਪ੍ਰੇਮ ਆ, ਕਿਉਂਕਿ ਬਾਬਾ ਜੀ ਦਾ ਜਿਹੜਾ ਸੁਭਾਅ ਆ ਬਹੁਤ ਮਤਲਬ ਪਿਆਰੇ ਤੇ ਮਤਲਬ ਉਹ ਵੀ ਚੀਜ਼ ਇੱਕ ਦੱਸੀ ਨਹੀਂ ਜਾ ਸਕਦੀ ਕਿ ਕਿੰਨੇ ਵਧੀਆ, ਮਤਲਬ ਕਿ ਹਰ ਇੱਕ ਨੂੰ ਹੀ ਇੰਨਾ ਪਿਆਰ ਨਾਲ ਮਿਲਦੇ ਨੇ ਤੇ ਜਿਹੜਾ ਵੀ ਮਿਲਦਾ ਆ ਉਹ ਉਹਦਾ ਮਤਲਬ ਵੀ ਉਹਨਾਂ ਦਾ ਹੀ ਹੋ ਕੇ ਰਹਿ ਜਾਂਦਾ ਆ। ਇੰਨਾ ਉਹਨਾਂ ਦਾ ਪਿਆਰ ਆ ਸੰਗਤ ਦੇ ਨਾਲ, ਕਿਸੇ ਨਾਲ ਗੁੱਸੇ 'ਚ ਨਹੀਂ ਬੋਲਣਾ, ਸਾਰਿਆਂ ਨੂੰ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਪਿਆਰ ਨਾਲ ਗੱਲ ਕਰਦੇ ਆ। ਤੇ ਉਹ ਵੀ ਕੋਸ਼ਿਸ਼ ਕੀਤੀ ਹੈ ਕਿ ਜਿੱਦਾਂ ਸੰਗਤ ਨੇ ਉਹਨਾਂ ਦਾ ਸਵਾਗਤ ਕੀਤਾ, ਕਿਉਂਕਿ ਬਾਬਾ ਜੀ ਜਦੋਂ ਮਤਲਬ ਉਹਨਾਂ ਦੇ ਜਿਹੜਾ ਮਤਲਬ ਸਾਲਾਨਾ ਉਹਨਾਂ ਦਾ ਹੁੰਦਾ ਆ ਸਮਾਗਮ, ਉੱਥੇ ਬਾਬਾ ਜੀ ਲੰਗਰ ਬਾਬਾ ਜੀ ਵੱਲੋਂ ਹੁੰਦਾ ਆ, ਤਾਂ ਲੰਗਰ ਤੱਕ ਬਾਬਾ ਜੀ ਲੰਗਰ ਸਾਹਿਬ ਤੱਕ ਗਏ ਨੇ ਜਦੋਂ, ਤਾਂ ਸੰਗਤ ਉਹਨਾਂ ਨੂੰ ਸਨਮਾਨਿਤ ਮਤਲਬ ਸਤਿਕਾਰ ਕਰਦੀ ਹੋਈ, ਹਾਰ ਪਾਉਂਦੀ ਹੋਈ ਉੱਥੇ ਲੈ ਕੇ ਗਈ ਆ। ਤੇ ਤੁਸੀਂ ਉਹ ਵੀਡੀਓ ਨੂੰ ਦੇਖਿਓ, ਮੈਂ ਕਾਫੀ ਉਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ ਤੇ ਜਿੰਨੀ ਕੁ ਬਣ ਸਕੀ, ਕਿਉਂਕਿ ਕਾਫੀ ਜ਼ਿਆਦਾ ਸੰਗਤ ਸੀਗੀ। ਹੁਣ ਤੁਸੀਂ ਵੀਡੀਓ ਨੂੰ ਦੇਖਿਓ ਤੇ ਪਿਆਰ ਦਿਓ ਤੇ ਇਹਨੂੰ ਸ਼ੇਅਰ ਕਰਿਓ। ਜਿੰਨੀ ਮਤਲਬ ਇਹ ਨਵੀਂ ਚੀਜ਼ ਮੇਰੇ ਲਈ ਲੱਗੀ, ਮੈਂ ਇਸ ਵਾਰ ਕੋਸ਼ਿਸ਼ ਕੀਤੀ ਕਿ ਜੇ ਕੁਝ ਡਿਫਰੈਂਟ ਸੀਗਾ ਕਿ ਉਹਦੀ ਵੀਡੀਓ ਬਣਾਈਏ। ਬਾਕੀ ਰੈਗੂਲਰ ਦਰਸ਼ਨ ਆਪਾਂ ਨੇ ਕਾਫੀ ਵਾਰ ਕਰਾਏ ਨੇ।
24 ਸਾਲ ਪੂਰੇ ਹੋਣ ਤੇ ਬਾਬਾ ਜੀ ਤੇ ਇੱਥੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਅਤੀ ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਤਖਤ ਸਾਹਿਬ ਜੀਆਂ ਦੇ ਜੋ 24 ਸਾਲ ਪੂਰੇ ਹੋਏ ਨੇ ਅੱਜ ਬਾਬਾ ਜੀ ਨੂੰ ਸੇਵਾ ਕਰਦਿਆਂ ਨੂੰ।
24 ਲੱਗ ਗਿਆ, 23 ਹੋ ਗਏ ਸ਼ਾਇਦ।
ਨਹੀਂ ਨਹੀਂ, 24 ਸਾਲ ਹੋ ਗਏ ਪੂਰੇ, 24 ਸਾਲ ਪੂਰੇ ਹੋ ਗਏ ਨੇ।
24 ਹੋ ਗਏ।
ਤੇ ਤਖਤ ਸਾਹਿਬ ਦੇ ਜਥੇਦਾਰ ਮਾਨਯੋਗ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ, ਜਿਨ੍ਹਾਂ ਨੂੰ 24 ਸਾਲ ਸੰਪੂਰਨ ਹੋਏ ਸੇਵਾ ਦੇ ਵਿੱਚ, ਜੋ ਫੁੱਲਾਂ ਦੀ ਵਰਖਾ, ਫੁੱਲਾਂ ਦੀ ਸੇਵਾ ਹੋ ਰਹੀ ਹੈ। ਬਾਬਾ ਜੀ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰਨ ਵਾਸਤੇ ਆਉਣਗੇ ਇਸੇ ਹੀ ਫੁੱਲਾਂ ਦੇ ਉੱਪਰ ਦੀ ਚੱਲ ਕੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਬਾਬਾ ਜੀ ਆ ਰਹੇ ਨੇ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰਨ ਵਾਸਤੇ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਬਾਬਾ ਜੀ ਨੂੰ ਅੱਜ 24 ਸਾਲ ਪੂਰੇ ਹੋ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਬਾਬਾ ਜੀ ਨੂੰ 24 ਸਾਲ ਹੋਣ ਦੇ ਪੂਰੇ, ਬਹੁਤ ਹੀ ਸੰਗਤਾਂ ਦੇ ਵਿੱਚ ਖੁਸ਼ੀ ਨੇ। ਦੇਖ ਸਕਦੇ ਹੋ ਫੁੱਲਾਂ ਦੀ ਵਿਛਾਈ ਕੀਤੀ ਗਈ ਹੈ ਅੱਜ।
ਬੁਲਾਉਣੀ ਬਾਬਾ ਜੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਬੁਲਾਓ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲੋਹੜੀ ਤੇ ਅੰਮ੍ਰਿਤ ਸੰਚਾਰ ਹੋਇਆ, ਕਾਫੀ ਸੰਗਤ ਨੇ ਅੰਮ੍ਰਿਤ ਛਕਿਆ ਆ। ਤਾਂ ਸਾਰੀ ਅੰਮ੍ਰਿਤ ਛਕਣ ਵਾਲੀ ਸੰਗਤ ਇੱਧਰ ਬਾਹਰ ਖੜੀ ਹੈਗੀ ਤੇ ਬਾਬਾ ਜੀ ਦੀ ਵੇਟ ਹੋ ਰਹੀ। ਬਾਬਾ ਜੀ ਨੇ ਹੁਣ ਇੱਧਰੋਂ ਲੰਗਰ ਸਾਹਿਬ ਜਾਣਾ ਆ।
ਚਲੋ ਫਤਿਹ ਤੇ ਬੁਲਾਓ ਨਾ ਅੱਜ ਤੋਂ।
ਚਲੋ ਵਾਹਿਗੁਰੂ ਜੀ, ਚਲੋ ਖੁੱਲੇ ਹੋ ਜਾਓ, ਖੁੱਲੇ ਹੋ ਜਾਓ।
ਚਲੋ।
ਸਤਿ ਸ੍ਰੀ ਅਕਾਲ। ਚਲੋ ਚਲੋ ਖਾਲਸਾ ਜੀ।
Petrol pump.
आराम से वाਹਿਗੁਰੂ। रुक जाओ, रुक जाओ,
रुको रुको रुको।
उधर से होगा ना।
ਚਲੋ ਵਾਹਿਗੁਰੂ, ਚੱਲਦੇ ਚਲੋ।
ਬਾਹਰ ਬਾਹਰ ਬੱਚੇ ਬਾਅਦ में।
ਮਾਤਾ ਜੀ, ਸਾਈਡ ਤੇ ਹੋ ਜਾਓ।
ਚਲੋ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਛਕਣੇ ਵਾਲੇ ਬਾਜੂ ਕੇ ਪੰਗਤ में ਚਲੇ ਜਾਓ ਵਾਹਿਗੁਰੂ। ਲੰਗਰ ਛਕਣੇ ਵਾਲੇ ਬਾਜੂ ਕੇ ਪੰਗਤ में ਜਾਓ ਵਾਹਿਗੁਰੂ।
ਸਤਿ
आ गए लगो पंथ की सेवा में जो मर्जी।
ਦੁਪਹਿਰ ਦੀ ਸਫਾਈ ਦੀ ਸੇਵਾ ਚੱਲ ਰਹੀ ਆ। ਬੱਚੇ ਲੱਗੇ ਹੋਏ ਨੇ ਸੇਵਾ ਕਰਨ, ਸਫਾਈ ਹੋ ਰਹੀ ਤੇ ਵੀਰ ਜੀ।
ਤੇ ਸਾਹਮਣੇ ਦੇਖੋ, ਅੱਗ ਬਾਲਣ ਲਈ ਪ੍ਰਬੰਧ ਕਰਕੇ ਰੱਖਿਆ ਗਿਆ ਆ ਲੋਹੜੀ ਦਾ।
ਲੋਹੜੀ ਬਾਲਾਂਗੇ।
ਵਾਹਿਗੁਰੂ ਸੱਚੇ ਪਾਤਸ਼ਾਹ ਮਾਫ ਕਰਿਓ, ਪਰ ਮੈਂ ਇੱਕ ਗੱਲ ਸੋਚ ਰਹੀ ਹਾਂ ਵੀ ਗਰਮੀ ਕਾਫੀ ਜ਼ਿਆਦਾ ਆ।
ਮੈਂ ਤਾਂ ਆਪ ਇਹੀ ਸੋਚਦੀ ਹਾਂ ਵੀ ਕਿੰਨਾ ਸੇਕ ਹੁੰਦਾ ਲੱਕੜਾਂ ਦਾ, ਹਨਾ।
ਵੀ ਸੇਕਣਾ ਕਿੱਦਾਂ ਆ?
ਹਾਂ, ਸੇਕਣਾ ਕੀ ਆ, ਦੂਰ ਹੀ ਖੜਨਾ ਪੈਣਾ। ਤਾਂ ਹੀ ਤਾਂ ਇੰਨੇ ਇੰਨੇ ਵੱਡੇ ਬਣਾਏ ਹੋਏ ਨੇ ਵੀ ਨੇੜੇ ਨਾ ਜਾਵੇ ਕੋਈ ਨਾ।
ਆਪਾਂ ਤਾਂ ਸਿਰਫ ਐਕਸਪੀਰੀਅੰਸ ਕਰਨਾ ਆ।
ਸੇਕਣ ਲੱਗ ਗਏ।
ਤੇ ਗਰਮੀ ਅੱਜ ਜ਼ਿਆਦਾ ਹੋ ਗਈ, ਸ਼ਾਇਦ ਮੀਂਹ ਪੈ ਜਾਊਗਾ। ਕੱਲ੍ਹ ਨੂੰ ਆਪਾਂ ਦੀ ਵਾਪਸੀ ਹੈਗੀ ਤੇ ਅੱਜ ਲੋਹੜੀ ਵਾਲਾ ਦਿਨ ਆ। ਵੀਡੀਓ ਸ਼ਾਇਦ ਤੁਹਾਨੂੰ 2-4 ਦਿਨ ਲੇਟ ਦੇਖਣ ਨੂੰ ਮਿਲੇ, ਕਿਉਂਕਿ ਆਪਾਂ ਨੇ ਟ੍ਰੇਨ 'ਚ ਜਾਣਾ ਆ, ਨੈਟਵਰਕ ਦੀ ਬਹੁਤ ਪ੍ਰੋਬਲਮ ਰਹਿੰਦੀ ਹੈਗੀ। ਤੇ ਦਰਸ਼ਨ ਕਰੋ, ਮਤਲਬ ਐਵੇਂ ਦਾ ਸਥਾਨ ਆ ਕਿ ਦਿਲ ਕਰਦਾ ਰਹਿੰਦਾ ਕਿ ਬਸ ਸਾਹਮਣੇ ਬੈਠ ਕੇ ਦੇਖੀ ਜਾਓ। ਤਖਤ ਸਾਹਿਬ ਵੱਲ ਦੇਖਦਿਆਂ ਹੀ ਸਕੂਨ ਮਿਲਦਾ ਰਹਿੰਦਾ ਆ, ਇੰਨਾ ਜ਼ਿਆਦਾ ਆਨੰਦ ਆਉਂਦਾ ਆ। ਮੰਮੀ, ਕਿਵੇਂ ਰਿਹਾ ਜੀ ਐਤਕੀ?
ਬਹੁਤ ਵਧੀਆ ਰਿਹਾ। ਘੁੰਮੇ ਫਿਰੇ ਘੱਟ ਆਪਾਂ, ਬਸ ਗੁਰਦੁਆਰਾ ਸਾਹਿਬ ਜਾਂਦੇ ਸੀ, ਦਰਸ਼ਨ ਕਰੀਦੇ ਸੀ।
ਤੇ ਹੁਣ ਸਾਨੂੰ ਨੰਦੇੜ ਸਾਹਿਬ ਘਰ ਵਾਂਗੂ ਹੀ ਹੋ ਗਿਆ, ਔਖਾ ਨਹੀਂ ਲੱਗਦਾ ਜਮਾਂ ਹੀ।
ਇੰਨੀ ਜਲਦੀ ਤਾਂ ਆ ਜਾਂਦੇ ਆ, ਵਾਹਿਗੁਰੂ ਬੁਲਾ ਲੈਂਦਾ, ਆਪਾਂ ਤਾਂ ਕੌਣ ਆਉਣ ਵਾਲੇ।
ਨਹੀਂ, ਮਤਲਬ ਉਵੇਂ ਵੀ ਨਹੀਂ ਨਾ, ਪਰ ਸੰਗਤ ਨਾਲ ਜਿਹੜਾ ਪ੍ਰੇਮ ਆ ਤਾਂ ਉਹਦੇ ਕਰਕੇ ਵੀ।
ਹਾਂ ਹਾਂ ਹਾਂ, ਬਾਕੀ ਸਾਰੇ ਹੁਣ ਆਪਾਂ ਨੂੰ ਜਾਣਦੇ ਨੇ ਬਹੁਤ ਜ਼ਿਆਦਾ ਇੱਥੇ, ਉਹਦੇ ਕਰਕੇ ਵੀ ਥੋੜਾ ਜ਼ਿਆਦਾ ਉਹ ਲੱਗਦਾ ਨਾ।
ਹਾਂਜੀ, ਉਹਦੇ ਕਰਕੇ ਵੀ ਆਉਣ ਨੂੰ ਵੱਧ ਮਨ ਕਰਦਾ, ਕਿਉਂਕਿ ਕੋਈ ਨਾ ਕੋਈ ਕਹਿੰਦਾ ਹੀ ਰਹਿੰਦਾ ਆ।
ਹਾਂ ਹਾਂ
ਹੁਣ ਵੀ ਸਾਡੀ ਪਲੈਨਿੰਗ ਸੀਗੀ ਕਿ ਅਸੀਂ ਛੇਤੀ ਮੁੜ ਜਾਂਗੇ, ਤਾਂ ਸਾਨੂੰ
ਹਾਂ। ਪਰ ਫਿਰ ਵੀ ਸਾਨੂੰ 10 ਦਿਨ ਲੱਗ ਹੀ ਗਏ।
ਨਹੀਂ, ਸਾਨੂੰ ਕਿਸੇ ਨੇ ਮਤਲਬ ਕਿਹਾ ਕਿ ਵੀਰ ਜੀ ਨੇ ਉਰੇ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਲੋਹੜੀ ਵਾਲਾ ਜਿਹੜਾ ਬਾਬਾ ਜੀ ਦੀ ਸੇਵਾ ਵਾਲਾ ਵੀ ਹੋਊਗਾ ਨਾ, ਉਹ ਦੇਖ ਕੇ ਜ਼ਰੂਰ ਜਾਇਓ, ਕਹਿੰਦੇ ਉਹ ਪ੍ਰੋਗਰਾਮ
ਹਾਂ, ਵੀ ਉਹ ਦੇਖ ਕੇ ਜਾਇਓ, ਉਹ ਦੇਖ ਕੇ ਜਾਇਓ। ਚਲੋ ਇਹ ਵੀ ਆਪਣੇ ਕਰਮਾਂ 'ਚ ਸੀਗਾ।
ਦੇਖ ਕੇ। ਉਹਨਾਂ ਨੇ ਤੇ ਹੁਕਮ ਉਹਦੇ ਲਈ ਵੀ ਕੀਤਾ ਸੀਗਾ, ਅੱਗੇ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣਾ ਆ 17 ਨੂੰ, ਪਰ ਮਜਬੂਰੀ ਹੈਗੀ, ਜਾਣਾ ਪੈਣਾ ਆ, ਵਿਆਹ ਵੀ ਅਟੈਂਡ ਕਰਨਾ, ਵਿਆਹ ਅਟੈਂਡ ਕਰਨਾ ਆ।
ਹਾਂ ਹਾਂ। ਕਈ ਘਰੇਲੂ ਮਸਲੇ ਹੁੰਦੇ ਨੇ ਜਿਨ੍ਹਾਂ ਦੀ ਵਜ੍ਹਾ ਕਾਰਨ। ਹਮ।
ਇਹ ਚਾੜ ਚੜਾਉਣਾ ਹੈ। ਹਾਂ, ਇਹ ਸਾਈਡ।
ਆਂਟੀ ਜੀ ਤੇ ਅੰਕਲ ਜੀ ਮਿਲੇ ਨੇ, ਪਟਿਆਲੇ ਤੋਂ ਆਏ ਹੈਗੇ ਤੇ ਅਸੀਂ ਡੇਲੀ ਮਿਲਦੇ ਆਂਗੇ। ਵੈਸੇ ਵੀਡੀਓ ਨਹੀਂ ਸੀ ਬਣਾਈ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਪਟਿਆਲੇ ਵੀ ਆਪਾਂ ਮਿਲੇ ਸੀਗੇ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਹੁਣ ਪਟਿਆਲੇ ਤੋਂ ਕਾਫੀ ਦੂਰ ਆ ਕੇ ਮਿਲੇ ਆਂਗੇ ਤੇ ਆਂਟੀ ਹੋਣੀ ਬਹੁਤ ਪਿਆਰ ਕਰਦੇ ਹੈਗੇ। ਹੁਣ ਵੀ ਇਹਨਾਂ ਨੇ ਆਵਾਜ਼ ਮਾਰ ਲਈ, ਮੈਂ ਕਿਹਾ ਚਲੋ ਥੋੜੀ ਜਿਹੀ ਵੀਡੀਓ ਬਣਾ ਲੈਂਦੇ ਆ, ਤੁਸੀਂ ਵੀ ਦੇਖ ਲਿਓ ਆਪਣੇ ਆਪ ਨੂੰ।
ਮੈਂ ਤੁਹਾਡੇ ਸਾਰੀਆਂ ਵੀਡੀਓਜ਼ ਦੇਖਦੀ ਹਾਂ ਜਿੰਨੀਆਂ ਵੀ ਹੁੰਦੀਆਂ ਨੇ, ਮਨੀ ਦੀਆਂ, ਤੁਹਾਡੀਆਂ ਹੋ ਗਈਆਂ, ਰਵੀ ਦੀਆਂ, ਸਭ ਦੀਆਂ ਦੇਖਦੀ ਹਾਂ ਮੈਂ। ਤੁਹਾਡੀ ਮੰਮੀ ਦੀ ਵੀ ਦੇਖਦੀ ਹੁੰਦੀ ਹਾਂ।
ਮੰਮੀ ਹੁਣ ਰੂਮ 'ਚ ਰੈਸਟ ਕਰ ਰਹੇ।
ਹਾਂਜੀ ਹਾਂਜੀ।
ਤੇ ਚਲੋ ਹੁਣ ਤੁਹਾਨੂੰ ਵੀ ਯਾਦ ਰਹਿ ਜਾਣਾ ਆ ਕਿ ਤੁਸੀਂ ਲੋਹੜੀ ਤੇ ਗਏ ਸੀ, ਵੀਡੀਓ 'ਚ ਦੇਖਿਆ ਕਰਿਓ।
ਹਾਂ, ਇਹ ਤਾਂ ਹੈ।
ਤੁਹਾਡੀ ਵਾਪਸੀ ਕਦੋਂ?
ਸਾਡੀ ਵਾਪਸੀ ਹੈਗੀ 19 ਦੀ।
ਠੀਕ ਹੈ ਜੀ, ਚਲੋ ਵਧੀਆ, ਪ੍ਰਕਾਸ਼ ਪੁਰਬ ਦੇਖ ਕੇ ਜਾਇਓ ਜੀ।
ਹਾਂਜੀ, ਅਸੀਂ ਇਸੇ ਤਰੀਕੇ ਦੀ ਟਿਕਟ ਕਰਵਾਈ ਸੀਗੀ ਤੇ ਅਸੀਂ 19 ਦੀ ਵਾਪਸੀ ਹੈ ਟ੍ਰੇਨ ਸਾਡੀ।
ਓਕੇ। ਚਲੋ।
ਅੰਮ੍ਰਿਤ ਜਪਰੇ ਪਹਿਲੇ ਪਠਾਨੇ ਅਮਲ ਕੀਆ। ਚਾਰੇ ਵੇਦ ਵੇਦ ਕੀਆ ਕਹੇ ਗੁਰੂ ਚਾਰ ਵਿਚਾਰ। ਭਉ ਭਗਤ ਸਦਾਏ ਕਰਮ ਪਖੰਤਰ ਪਾਏ ਪੌੜੀ ਸਤਿਗੁਰੂ ਲਾਲ।
ਤੇ ਜੀ ਆਪਣੀ ਅੱਜ ਹਜ਼ੂਰ ਸਾਹਿਬ ਤੋਂ ਵਾਪਸੀ ਆ ਤੇ ਸਮਾਨ ਵਗੈਰਾ ਆਪਾਂ ਨੇ ਬੰਨ੍ਹ ਕੇ ਰੱਖ ਲਿਆ। ਟ੍ਰੇਨ ਜਿਸ ਤਰ੍ਹਾਂ ਪਹਿਲਾਂ ਲੇਟ ਚੱਲ ਰਹੀ ਆ, ਉਸੇ ਤਰ੍ਹਾਂ ਲੇਟ ਆ। ਤੇ ਕਮਰਾ ਆਪਾਂ ਨੇ ਬਿਲਕੁਲ ਆਪਣਾ ਸਾਫ਼ ਕਰਤਾ, ਪੋਚਾ ਵਗੈਰਾ ਲਾਤਾ। ਸਮਾਨ ਆਉਂਦੇ ਹੋਏ ਘੱਟ ਹੁੰਦਾ, ਜਾਂਦੇ ਜਾਂਦੇ ਪਤਾ ਨਹੀਂ ਕਿਉਂ ਇੰਨਾ ਫੁੱਲ ਜਾਂਦਾ। ਕੁਛ ਖਰੀਦਿਆ ਵੀ ਨਹੀਂ ਹੈਗਾ, ਫਿਰ ਵੀ ਇੱਕ ਨਗ ਵੱਧ ਗਿਆ। ਪਰ ਕੋਟੀਆਂ ਸਵੈਟਰ ਪਾਏ ਹੋਏ ਸੀ ਨਾ, ਆਉਂਦੇ ਆਉਂਦੇ ਠੰਡ ਸੀ ਬਹੁਤ। ਜਾਂਦੇ ਹੋਏ ਘੱਟ ਜਾਣਾ ਉੱਥੇ ਜਾ ਕੇ, ਦਿੱਲੀ ਕੋਲ ਜਾ ਕੇ।
ਕੋਟੀਆਂ, ਸਵੈਟਰ, ਸ਼ਾਲ, ਲੋਈਆਂ।
ਹਾਂ, ਪੰਜ ਛੇ ਚੀਜ਼ਾਂ ਤਾਂ ਇਹੀ ਨੇ।
ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਬਹੁਤ ਸੋਹਣੇ ਦਰਸ਼ਨ ਹੋ ਗਏ।
ਬੜੇ ਵਧੀਆ ਦਰਸ਼ਨ ਹੋਏ। ਇਕੱਠ ਵੀ ਸੁੱਖ ਨਾਲ ਬਹੁਤ ਜ਼ਿਆਦਾ ਸੀਗਾ ਲੋਹੜੀ ਕਰਕੇ।
ਪਰ ਫਿਰ ਵੀ ਬਹੁਤ ਵਧੀਆ ਰਿਹਾ, ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਈ ਹੈਗੀ।
ਹਾਂ, ਨਾ ਪਰੇਸ਼ਾਨੀ ਕੋਈ ਨਹੀਂ ਹੈਗੀ, ਬਹੁਤ ਵਧੀਆ ਰਿਹਾ।
ਦਰਸ਼ਨ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਜਿੱਦਾਂ ਨਾਰਮਲ ਦਰਸ਼ਨ ਹੁੰਦੇ ਸੀ, ਓਨੇ ਵਧੀਆ ਦਰਸ਼ਨ ਹੋਏ ਨੇ, ਬਹੁਤ ਵਧੀਆ ਰਿਹਾ।
ਉੱਦਾਂ ਹੀ ਹੁੰਦੇ ਰਹੇ।
ਤੇ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਕਿ ਇੰਨੀ ਜਲਦੀ ਦੂਸਰੀ ਵਾਰ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਸੀਗਾ। ਮੈਂ ਪਹਿਲੀ ਵਾਰ ਬੈਕ ਟ੍ਰੇਨ ਜਾਂਦੀ ਦੇਖੀ ਆ, ਬੈਕ ਲੱਗਦੀ ਦੇਖੀ ਆ। ਸੱਚਖੰਡ ਟ੍ਰੇਨ ਆ ਗਈ। ਟ੍ਰੇਨ 'ਚ ਤੇ ਪਹੁੰਚ ਗਏ, ਪਰ ਖਤਰਨਾਕ ਖਬਰ ਪਤਾ ਲੱਗੀ ਆ।
ਲੇਟ ਹੀ ਬਹੁਤ।
ਅਕੋਰਡਿੰਗ ਟੂ ਇੰਟਰਨੈਟ ਕਿ ਟ੍ਰੇਨ 7:30 ਵਜੇ ਚੱਲੂਗੀ, ਪਰ ਵੈਸੇ ਤਾਂ ਮੈਸੇਜ ਆ ਜਾਂਦਾ ਹੁੰਦਾ ਆ, ਜੇ ਅਪਡੇਟ ਹੁੰਦੀ ਤਾਂ ਮੈਸੇਜ ਆ ਜਾਣਾ ਸੀ। ਹੋ ਸਕਦਾ ਕਿ ਗੂਗਲ ਗਲਤ ਦੱਸ ਰਿਹਾ ਹੋਵੇ।
ਦੇਖੋ ਕੀ ਬਣਦਾ।
ਬਣਨਾ ਤੇ ਕੁਛ ਨਹੀਂ, ਆਪਣੇ ਪਕੌੜੇ ਬਣਨੇ ਗਰਮੀ 'ਚ।
ਆ ਗਿਆ, ਆ ਗਿਆ ਰਾਜੂ ਪੁੱਛ ਕੇ।
ਆਪਾਂ ਝਾਂਸੀ ਪਹੁੰਚ ਗਏ ਤੇ ਅਗਲਾ ਦਿਨ ਆਪਾਂ ਨੂੰ ਟ੍ਰੇਨ ਦੇ ਵਿੱਚ, ਤੇ ਆਪਾਂ ਫੇਰ ਜਿਵੇਂ ਆਉਣ ਵਾਲੇ ਟਾਈਮ ਲੱਗਿਆ ਸੀਗਾ, ਜਾਣ ਵਾਲੇ ਵੀ ਓਨਾ ਹੀ ਟਾਈਮ ਲੱਗਣਾ।
ਉਵੇਂ ਟਾਈਮ ਲੱਗ ਰਿਹਾ ਹੈ, ਰੁਕ ਰੁਕ ਕੇ, ਰੁਕ ਰੁਕ ਕੇ ਜਾ ਰਹੀ ਹੈ।
ਮਸਾਂ ਹੀ ਪਹੁੰਚਣਾ ਵਾ, ਕੱਲ੍ਹ ਸਵੇਰ ਤੱਕ ਨੂੰ ਪਹੁੰਚਾਂਗੇ। ਤੇ ਸਾਡੀ ਜਿਹੜੀ ਸਬਜ਼ੀ ਸੀਗੀ ਉਹ ਖਰਾਬ ਹੋ ਗਈ। ਹੁਣ ਜਾਂ ਸਾਨੂੰ ਭੁੱਖੇ ਰਹਿਣਾ ਪੈਣਾ ਜਾਂ ਸਾਨੂੰ ਕੁਛ ਆਰਡਰ ਕਰਨਾ ਪੈਣਾ।
ਆਪਣੇ ਨਾਲ ਧੋਖਾ ਹੋ ਗਿਆ ਨਾ, ਆਪਾਂ ਨੇ ਦੋਨੇ ਲਿਫਾਫੇ ਨਹੀਂ ਖੋਲ ਕੇ ਦੇਖੇ ਕਿ ਕਿਹਦੇ ਵਿੱਚ ਕੀ ਹੈ, ਕਿਹਦੇ ਵਿੱਚ ਕੀ ਹੈ। ਜਿਹੜਾ ਪਹਿਲਾਂ ਖੋਲਿਆ ਆਪਾਂ ਨੂੰ ਐਸੀ ਦੋਨਾਂ ਦੇ ਵਿੱਚ ਇੱਕੋ ਹੀ ਸਬਜ਼ੀ ਹੈ। ਕਰੇਲਿਆਂ ਵਾਲਾ ਪਹਿਲਾਂ ਖੁੱਲ ਗਿਆ, ਬਹੁਤ ਟੇਸਟੀ ਸੀਗੇ ਕਰੇਲੇ। ਸਬਜ਼ੀ ਵੀ ਵੈਸੇ ਬਹੁਤ ਟੇਸਟੀ ਹੈ, ਥੋੜੀ ਜਿਹੀ ਬਟ ਗਈ ਪਰ ਚਲੋ।
ਖਰਾਬ ਹੋ ਗਈ ਕਿਉਂਕਿ ਟਮਾਟਰ ਸੀਗਾ ਨਾ।
ਹਾਂ, ਉਹਦੇ ਕਰਕੇ ਹੋ ਜਾਂਦੀ ਹੈ ਥੋੜੀ ਖੱਟੀ।
ਤੇ ਆਪਾਂ ਝਾਂਸੀ ਸਟੇਸ਼ਨ ਤੋਂ, ਆਪਣੀ ਜਿਹੜੀ ਟ੍ਰੇਨ ਆ ਝਾਂਸੀ ਸਟੇਸ਼ਨ ਤੋਂ ਤੁਰ ਪਈ ਆ।
ਥੱਕੀ ਹੁੰਦੀ ਐ ਐਵੇਂ ਤੁਰਦੀ ਆ ਵਿਚਾਰੀ।
ਹਾਂ, ਉਹ ਦੇਖੋ ਇੱਕ ਟ੍ਰੇਨ ਉਹ ਖੜੀ ਆ ਤੇ ਵਿਚਾਰੀ ਰੈਸਟ ਕਰ ਕਰਕੇ ਤੁਰਦੀ ਆ ਜਮਾਂ ਹੀ।
ਜਿੰਨੇ ਕੁ ਚੱਲਦੀ ਆ ਉਨੇ ਉਹ ਖੜਦੀ ਆ।
ਪਤਾ ਨਹੀਂ ਟ੍ਰੇਨ ਦੇ ਚਾਰਜਰ ਦੇ ਵਿੱਚ ਕੀ ਪ੍ਰੋਬਲਮ ਆ, ਇਹ ਫੋਨ ਚਾਰਜ ਹੀ ਨਹੀਂ ਕਰ ਰਹੀ।
ਮੇਰਾ ਤਾਂ ਕਰਦੀ ਆ, ਤੇਰੇ ਵਾਲਾ ਨਹੀਂ ਕਰਦੀ।
ਮੇਰਾ ਕੀਤਾ ਹੀ ਨਹੀਂ, ਰਾਤ ਵੀ ਮੈਂ ਫੋਨ ਚਾਰਜ ਲਾਈ ਰੱਖਿਆ, ਸਵੇਰੇ ਵੀ ਲਾਈ ਰੱਖਿਆ, ਜਮਾਂ ਹੀ ਨਹੀਂ ਚਾਰਜ ਕੀਤਾ।
ਮੇਰਾ ਤਾਂ ਮਿੰਟਾਂ 'ਚ ਹੀ 82% ਕਰਤਾ।
ਫਿਰ ਮੈਂ ਪਾਵਰ ਬੈਂਕ ਤੇ ਲਾਇਆ, ਚੰਗਾ ਹੋਇਆ ਪਾਵਰ ਬੈਂਕ ਚਾਰਜ ਕਰ ਲਈ ਸੀਗੀ।
ਫੁੱਲ ਚਾਰਜ ਆ ਉਹ ਤਾਂ, ਨਹੀਂ ਔਖਾ ਹੋਣਾ ਸੀ ਹੁਣ।
ਔਖਾ ਕੀ, ਫੋਨ ਬੰਦ ਹੋ ਜਾਣਾ ਸੀ।
ਫੋਨ ਬੰਦ ਹੋ ਜਾਣਾ ਸੀ ਵੈਸੇ। ਵੈਸੇ ਵੀ ਨੈਟਵਰਕ ਤਾਂ ਹੈ ਹੀ ਨਹੀਂ ਆ ਏਰੀਆ 'ਚ, ਪੁਲ ਵੀ ਬੰਦ ਹੀ ਆ।
ਹਾਂਜੀ, ਬੰਦ ਹੀ ਆ। ਪਰ ਇਹ ਆ ਚਲ ਵੀਡੀਓ ਐਡਿਟ ਕਰ ਲਈ।
ਹਾਂ, ਤੇ ਫੋਨ ਵੀ ਆਉਂਦਾ ਤੇ ਗੱਲ ਹੀ ਨਹੀਂ ਹੁੰਦੀ ਕਿਸੇ ਨਾਲ, ਕੱਟਿਆ ਜਾਂਦਾ, ਆਵਾਜ਼ ਹੀ ਨਹੀਂ ਆਉਂਦੀ, ਮੇਨ ਗੱਲ ਤਾਂ ਇਹ ਹੈ ਨਾ।
ਹਾਂ, ਤੇ ਇੰਨੇ ਦਿਨ ਹੋ ਗਏ ਗਿਆ ਨੂੰ, ਮਨਰਾਜ ਨੇ ਅੱਜ ਫੋਨ ਕੀਤਾ ਕਿ ਪਹੁੰਚ ਗਏ?
ਹਾਂ,
ਚਾਚੀ ਕਹਿੰਦੇ ਕਿ ਹਲੇ ਕੀ ਆ।
ਚਾਚੀ ਹੱਸੀ ਜਾਂਦੀ ਸੀ ਵਿੱਚ ਬਹੁਤ ਜਦੋਂ ਮੈਨੂੰ ਕੀਤਾ ਉਦੋਂ ਵੀ।
ਇਹ ਏਦਾਂ ਹੀ ਹੁੰਦਾ, ਮਤਲਬ ਵਾਲੇ ਹਰੇਕ ਬੰਦਾ ਯਾਦ ਕਰਦਾ।
ਬਹੁਤਾ ਖਰਾਬ ਆ, ਕਹਿੰਦਾ ਮਲੀਪੁਰ ਤੋਂ ਸਮਾਨ ਸਿੱਟਣ ਲੱਗ ਜਿਓ, ਦੋਰਾਹੇ ਆ ਕੇ ਛਾਲਾਂ ਮਾਰਿਓ। ਮੈਂ ਕਿਹਾ ਵੀ ਮਲੀਪੁਰ ਆ ਕੇ ਖੜ ਜੀ, ਫਿਰ ਤੂੰ ਸਮਾਨ ਇਕੱਠਾ ਕਰਦਾ ਆਈ ਜੀ, ਅਸੀਂ ਛਾਲਾਂ ਮਾਰ ਲਾਂਗੇ।
ਮਨਰਾਜ ਨੇ ਪੈਸੇ ਮੰਗਣ ਲਈ ਫੋਨ ਕੀਤਾ ਸੀਗਾ, ਨਹੀਂ ਤਾਂ ਅੱਜ ਵੀ ਨਹੀਂ ਕਰਨਾ ਸੀ।
ਹਾਂ
ਐਤਕੀ ਤਾਂ ਰਾਜਦੀਪ ਵੀ ਵਿਗੜਿਆ ਬੈਠਾ, ਉਹਨੇ ਫੋਨ ਹੀ ਨਹੀਂ ਕੀਤਾ।
ਹਾਂ, ਉਹਦੇ ਪੇਪਰ ਹੋ ਗਏ ਨਾ, ਉਹਨੂੰ ਬਹੁਤ ਔਖਾ ਵਿਚਾਰੇ ਨੂੰ, ਅੱਜ ਉਹਦਾ ਪੇਪਰ ਆ, ਮਨਰਾਜ ਘਰੇ ਆ।
ਅੱਗੇ ਅੱਗੇ ਉਹ ਫੋਨ ਕਰ ਲੈਂਦਾ ਸੀ, ਹੁਣ ਉਹ ਵੀ ਨਹੀਂ ਕਰਦਾ।
ਹੂੰ, ਠੰਡ ਸੀਗੀ, ਛੁੱਟੀਆਂ ਹੋਈਆਂ ਹੋਈਆਂ ਸੀ, ਰਜਾਈਆਂ ਦੇ ਵਿੱਚ ਫੋਨ ਹੱਥਾਂ 'ਚ, ਉੱਧਰ ਟੀਵੀ ਚੱਲੀ ਜਾਂਦਾ।
ਤੇ ਹੁਣ ਅਸੀਂ ਕੀ ਕਹਿੰਦੇ ਆ ਗਰਮੀ ਵਾਲੇ ਏਰੀਏ 'ਚ ਠੰਡ ਵਾਲੇ 'ਚ ਚਲੇ ਜਾਣਾ।
ਸਟਾਰਟ ਹੋ ਗਈ ਥੋੜੀ ਥੋੜੀ ਠੰਡ, ਇੱਥੋਂ ਪਤਾ ਲੱਗ ਰਿਹਾ।
ਠੰਡ ਹਾਂਜੀ ਸ਼ੁਰੂ ਹੋ ਗਈ ਝਾਂਸੀ ਤੋਂ।
ਉੱਥੇ ਬੜਾ ਵਧੀਆ ਮੌਸਮ ਸੀ।
ਉੱਥੇ ਗਰਮੀ ਸੀ, ਉੱਥੇ ਪੱਖੇ ਤੇ ਏਸੀ ਚੱਲ ਰਹੇ ਸੀਗੇ।
ਹੂੰ, ਚਲੋ।
ਮਹਾਰਾਜ ਦੇ ਰੰਗ ਨੇ।